ਇੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇਸ ਜਗ੍ਹਾ ਦੇ ਆ ਕੇ ਚਰਨ ਪਾਏ। ਇੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਪ੍ਰਸ਼ਾਦਾ ਛਕਦੇ ਰਹੇ ਨੇ, ਇਹ ਹਵੇਲੀ 'ਚ ਰਹੇ ਨੇ। ਪਰ ਅੱਜ ਇਹ ਪਿੰਡ ਜਿਹੜਾ ਹੈਗਾ, ਪੁਰਾਣੇ ਜਿਹੜੇ ਘਰ ਨੇ ਉਹ ਖੰਡਰ ਦਾ ਰੂਪ ਧਾਰਨ ਕਰ ਚੁੱਕੇ ਨੇ। ਆਪ ਜੀ ਦੇਖ ਰਹੇ ਹੋ, ਪੁਰਾਣੀਆਂ ਇੱਟਾਂ ਆਪ ਜੀ ਨੂੰ ਦਿਖਾਈ ਦੇ ਨੇ। ਕੁਝ ਨਵੀਆਂ ਇੱਟਾਂ ਦੇ ਘਰ ਬਣੇ ਨੇ, ਕੁਝ ਛੋਟੀਆਂ ਇੱਟਾਂ ਦੇ ਵੀ ਘਰ ਬਣੇ ਹੋਏ ਨੇ। ਔਰ ਇਹ ਬਿਲਕੁਲ ਨਾਲ ਹੀ ਗੁਰਦੁਆਰਾ ਸਾਹਿਬ ਹੈ। ਤੁਸੀਂ ਦੇਖੋਗੇ ਸਾਡੇ ਚਾਰੇ ਪਾਸੇ ਪੁਰਾਣਾ ਪਿੰਡ ਕਿਸੇ ਨਾ ਕਿਸੇ ਰੂਪ ਦੇ ਵਿੱਚ ਅੱਜ ਵੀ ਮੌਜੂਦ ਹੈ, ਪਰ ਖੰਡਰ ਹੁੰਦਾ ਜਾ ਰਿਹਾ ਪਿੰਡ। ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਮਾਰਗ ਤੇ ਚੱਲ ਰਹੇ ਹਾਂ। ਇਹ ਜਿਹੜੀ ਜਗ੍ਹਾ ਅਸੀਂ ਦਿਖਾਈ ਹੈ ਆਪ ਜੀ ਨੂੰ, ਮੇਰੇ ਪਿੱਛੇ ਜਿਹੜੀ ਇਹ ਜਗ੍ਹਾ ਦੇਖ ਰਹੇ ਹੋ, ਇੱਥੇ ਦੱਗੋ ਦੀ ਹਵੇਲੀ ਹੁੰਦੀ ਸੀ ਤੇ ਤੇ ਇਹਨੂੰ ਸੰਭਾਲਣ ਦੀ ਲੋੜ ਹੈ। ਜੇ ਕਿਤੇ ਉਹੀ ਰੂਪ ਦੇ ਵਿੱਚ ਦੁਬਾਰਾ ਪਿੰਡ ਆ ਜਾਏ, ਪੁਰਾਤਨ ਬਣ ਜਾਏ, ਤੇ ਲੋਕ ਬਹੁਤ ਆ ਕੇ ਦੇਖਣਗੇ। ਤੇ ਅਸੀਂ ਪਹੁੰਚੇ ਹੋਏ ਹਾਂ ਹਰਿਆਣੇ ਦੇ ਵਿੱਚ ਗੁਰਦੁਆਰਾ dhamtan Sahib ਦੇ ਵਿੱਚ, ਔਰ ਅਸੀਂ ਅੱਜ ਆਪ ਜੀ ਨੂੰ ਪਿੰਡ ਦੇ ਵਿੱਚ ਜਿੱਥੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਭਾਈ ਦੱਗੋ ਦੇ ਘਰ ਰੁਕਦੇ ਨੇ, ਉੱਥੇ ਚੱਲਦੇ ਹਾਂ। ਮਾਤਾ, ਕਿੱਧਰ ਹੋ? ਪੁਰਾਣੇ ਘਰ ਕਿੱਧਰ ਹੈ?
ये भीतर और उगा थोड़ा।
ਕਿਸ ਭੀਤਰ?
हाँ, इसका दरवाजा भीतर से।
दरवाजे भीतर से।
हाँ, टूटे फुटे पड़े से।
टूटे फुटे पड़े हैं। गुरु तेग बहादुर साहब आए यहाँ पे, है नहीं?
हाँ।
ਕੀ ਨਾਮ ਹੈ ਥਾਰਾ? ਕੀ ਨਾਮ ਹੈ?
बुल्ला।
ਹਾਂਜੀ?
बुल्ला।
ਕਿੰਨੀ ਉਮਰ ਹੋ ਗਈ ਥਾਰੀ?
मेरी तो अस्सी करने का लग रही है, थोड़ी बहुत घट रह गई होगी।
ਅੱਛਾ।
हाँ।
ਇਹਨੂੰ ਅਸੀਂ ਦਿਖਾ ਰਹੇ ਹਾਂ ਜੀ, ਔਰ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ, ਕਿਉਂਕਿ ਪੁਰਾਤਨ ਚੀਜ਼ਾਂ ਜਿਹੜੀਆਂ ਨੇ, ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਆਉਂਦੇ ਨੇ ਉਸ ਸਮੇਂ ਦੇ ਅੱਜ ਵੀ ਦਰਵਾਜ਼ੇ, ਘਰ ਬੜਾ ਕੁਝ ਮੌਜੂਦ ਹੈ। ਔਰ ਛੋਟੀਆਂ ਇੱਟਾਂ ਦੇ ਘਰ ਜਿਹੜੇ ਬਣੇ ਹੋਏ ਨੇ, ਉਹ ਵੀ ਤੁਸੀਂ ਦੇਖੋ। ਚੱਲਦੇ ਹਾਂ ਜੀ, ਅੱਜ ਜੀ। ਤੇ ਸਾਡੇ ਨਾਲ ਇੱਥੇ ਦੇ ਹੈੱਡ ਪ੍ਰਚਾਰਕ ਕਥਾਵਾਚਕ ਜੀ ਨੇ ਤੇ ਨਾਲ ਭਾਈ ਦੱਗੋ ਦੇ ਪਰਿਵਾਰ ਦੇ ਵਿੱਚੋਂ ਨੇ।
ਇਹ ਸੀਗੀ ਐਂਟਰੀ।
ਹਾਂਜੀ ਵੀਰ ਜੀ।
ਇਹ ਆਪਣੇ ਪਿੰਡ ਦੀ ਐਂਟਰੀ ਸੀਗੀ ਜੀ ਪੁਰਾਣੀ, ਜਿਹਨੂੰ ਆਪਾਂ ਗੇਟ ਸੀਗਾ।
ਠੀਕ ਹੈ। ਹਾਂ।
ਇਹ ਪਿੰਡ ਦੇ ਇਹੋ ਜਿਹੇ ਚਾਰੇ ਪਾਸੇ ਪੰਜ ਗੇਟ ਸੀ ਪਿੰਡ ਦੇ।
ਹੂੰ ਹੂੰ
ਉਦੋਂ ਬਾਹਰ ਪਿੰਡ ਨਹੀਂ ਸੀਗਾ। ਸ਼ਾਮ ਨੂੰ ਹਨੇਰਾ ਹੋਣ ਤੋਂ ਬਾਅਦ ਬੰਦੇ ਸਾਰੇ ਡੰਗਰ ਪਸ਼ੂ ਅੰਦਰ ਹੋ ਜਾਂਦੇ ਸੀ ਪੈਕ, ਗੇਟ ਹੋ ਜਾਂਦਾ ਸੀ ਬੰਦ।
ਹੂੰ ਹੂੰ
ਉਦੋਂ ਬਾਅਦ ਪਿੰਡ ਦੇ ਅੰਦਰ ਰਾਤ ਨੂੰ ਕਿਸੇ ਦਾ ਆਉਣ ਜਾਣਾ ਕੋਈ ਬਿਲਕੁਲ ਬੰਦ ਹੁੰਦਾ ਸੀਗਾ। ਸਵੇਰੇ ਪੰਜ ਵਜੇ ਗੇਟ ਖੁੱਲ੍ਹਦੇ ਸੀ।
ਸਵੇਰੇ ਪੰਜ ਵਜੇ ਗੇਟ ਖੋਲ੍ਹਦੇ।
ਰਾਤ ਨੂੰ ਹਰ ਇੱਕ ਘਰ ਦੀ ਵਾਰੀ ਲੱਗੀ ਸੀ ਮਹੱਲੇ ਤੋਂ।
ਹੂੰ
ਜਿਵੇਂ ਆਪਣਾ ਇਹ ਮਹੱਲਾ ਦੱਗੋ ਦਾ, ਇਹਨੂੰ ਬੀਘਾ ਪੱਤੀ ਪੱਟੀ ਜਿਵੇਂ ਆਪਾਂ ਕਹਿ ਦਿੰਦੇ ਆ, ਮਹੱਲੇ ਹੁੰਦੇ ਨੇ, ਇਹ ਬੀਘਾ ਪੱਟੀ ਹੈ।
ਬੀਗਾ ਪੱਟੀ ਹੈ, ਠੀਕ ਹੈ ਜੀ।
ਹਾਂਜੀ, ਬੀਘਾ ਪੱਟੀ ਮਹੱਲਾ ਹੈ। ਇਹ ਇਹ ਧਰਮਸ਼ਾਲਾ ਇੱਧਰ
ਅੱਠ ਪੱਟੀਆਂ ਨੇ ਇੱਥੇ।
ਹੂੰ
ਮਹੱਲੇ ਦੀ, ਜਿਹੜੀ ਕੋਈ ਵੀ ਪ੍ਰੋਗਰਾਮ ਹੋਵੇ, ਵਿਆਹ ਸ਼ਾਦੀ ਹੋਵੇ, ਜਿਵੇਂ ਕੁੜੀ ਦੀ ਬਰਾਤ ਹੋਣੀ ਹੈ, ਇੱਥੇ ਖੜਦੀ ਹੈ ਉਹ। ਪੁਰਾਣੀ ਡਿਊਟੀ ਇਹ ਮੁੜ ਕੇ ਉੱਨੀ ਸੌ ਅਠੱਤਰ 'ਚ ਜਿਵੇਂ ਦੱਸਿਆ, ਇਹ ਉੱਨੀ ਸੌ ਅਠੱਤਰ ਦੀ ਮੁੜ ਕੇ ਰਿਪੇਅਰ ਹੋਈ ਹੈ ਇਹਦੀ।
ਮੁੜ ਕੇ ਰੁਪਏ।
ਹਾਂ, ਇਹ ਪੁਰਾਣੀਆਂ ਕੰਧਾਂ ਨੇ, ਉਹ ਤੁਸੀਂ ਦੇਖ ਰਹੇ ਹੋ ਸਾਹਮਣੇ, ਉਹ ਛੋਟੀਆਂ ਇੱਟਾਂ ਦੀਆਂ।
ਉਹ ਪੁਰਾਣੀਆਂ ਕੰਧਾਂ ਹਨ। ਹਾਂ ਹਾਂ।
ਉਹ ਇੱਥੋਂ ਐਂਟਰੀ ਹੁੰਦੀ ਸੀ ਪੂਰੇ ਮਹੱਲੇ ਦੀ।
ਇੱਧਰ ਹੋ ਕੇ ਵੇਖ ਲਓ। ਅੱਗੇ ਹੋ ਕੇ।
ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਆਏ ਨੇ ਤਾਂ ਉਹ ਇਸ ਇਹਦੇ ਰਾਹੀਂ ਅੰਦਰ ਗਏ ਨੇ।
ਹਾਂ, ਇੱਥੋਂ ਐਂਟਰੀ ਹੋਈ ਸੀ, ਪੁਰਾਣਾ ਰਸਤਾ ਇਹੀ ਸੀਗਾ। ਇਸ ਤੋਂ ਬਾਹਰ ਪਿੰਡ ਦਾ ਕੋਈ ਘਰ ਨਹੀਂ ਸੀ, ਸਾਰੇ ਘਰ ਅੰਦਰ।
ਪੁਰਾਣਾ ਰਸਤਾ ਹੀ ਸੀ।